ਵੱਖ-ਵੱਖ ਬੂਥਾਂ ਤੇ ਜਾ ਰਹੇ, ਕੀ ਵੇਖਣ ਨੂੰ ਮਿਲਿਆ ਤੁਹਾਨੂੰ ਇੱਥੇ?
ਮਹਾਰਾਜ ਜੀ, ਬੜਾ ਧੱਕਾ ਹੋ ਰਿਹਾ। ਅਸੀਂ ਬਲੱਗਣ ਸਿੱਧੂ ਦਾ ਜਿਹੜਾ ਬੂਥ ਲੱਗਾ ਵਾ, ਉੱਥੇ ਜਿਹੜਾ ਵੀਰ ਸੀ, ਉਹ ਉਹਨਾਂ ਦੀਆਂ ਕੁਰਸੀਆਂ ਤੇ ਬਹਿ ਕੇ ਆਪ ਤੇ ਉਹਨਾਂ ਕੋਲ ਮੋਹਰਾਂ ਲਵਾ ਰਿਹਾ ਸੀ ਆਮ ਪਾਰਟੀ ਦੇ। ਝਾੜੂ ਵਾਲੇ ਜਿਹੜੇ ਆ, ਉਹ ਇੰਨਾ ਧੱਕਾ ਕਰਨ ਲਿਆ ਨੇ। ਉੱਤੇ ਜਿਹੜਾ ਕੈਮਰਾ ਲੱਗਾ ਸੀ ਨਾ ਜੀ, ਉਹ ਵੀ ਉਹਨਾਂ ਨੇ ਬੰਦ ਕੀਤਾ ਹੈ। ਅਸੀਂ ਜਦੋਂ ਉਹਨਾਂ ਬੈਠੇ ਮੁਲਾਜ਼ਮਾਂ ਨੂੰ ਪੁੱਛਿਆ ਕਿ ਭਾਜੀ, ਤੁਸੀਂ ਮੁਲਾਜ਼ਮ ਜੇ, ਮੌਕੇ ਦੇ ਅਫਸਰ ਜੇ, ਤੁਹਾਡਾ ਫਰਜ਼ ਆ ਇਹ ਕੈਮਰਾ ਵੇਖਣਾ। ਆਂਦੇ, ਨਹੀਂ ਜੀ, ਲੱਥਾ ਹੀ ਨਹੀਂ। ਫੇਰ ਉੱਠ ਕੇ ਉਸ ਬਾਊ ਨੇ, ਜਿਹੜੇ ਲਾਗੇ ਬੈਠੇ ਹਨ ਮੁਲਾਜ਼ਮ ਵੀਰ, ਉਹਨੇ ਉੱਠ ਕੇ ਤੇ ਜਾ ਕੇ ਉਹ ਕੈਮਰਾ ਜਿਹੜਾ ਵਾ, ਉਹ ਸਾਡੇ ਸਾਹਮਣੇ ਚਾਲੂ ਕੀਤਾ। ਫੇਰ ਅਸੀਂ ਐਸਡੀਐਮ ਸਾਹਿਬ ਨੂੰ ਵੀ ਫੋਨ ਕੀਤਾ। ਬਲੱਗਣ ਸਿੱਧੂ ਦੇ ਇਹ ਹਾਲਾਤ ਨੇ, ਮਤਲਬ ਜੋ ਹਰ ਬੂਥ ਤੇ ਹੀ ਇਹ ਕੁਝ ਹੋ ਰਿਹਾ ਤੇ ਆਖਿਆ ਕਿ ਹਮ ਧੱਕਾ ਸਾਡੇ ਨਾਲ ਕਰੀ ਜਾਂਦੇ ਸਾਰੇ।
ਤੇ ਤੁਸੀਂ ਉਹਦੀ ਰਿਕਾਰਡਿੰਗ ਵਗੈਰਾ ਨਹੀਂ ਮੰਗੀ ਉਹਨਾਂ ਕੋਲ?
ਭਾਜੀ, ਰਿਕਾਰਡਿੰਗ ਅਸੀਂ ਆਪ ਕਰਕੇ ਲਿਆਏ ਆ, ਆਨਲਾਈਨ ਲਾਈਵ ਹੋਏ ਆ ਉਹਨਾਂ ਨਾਲ ਕਿ ਦੱਸੋ ਜੀ, ਆਹ ਕੈਮਰਾ ਜਿਹੜਾ ਬੰਦ ਕੀਤਾ, ਕਿਉਂ ਕੀਤਾ?
ਤੁਸੀਂ ਇਹਦੇ ਬਾਰੇ ਫਿਰ ਸ਼ਿਕਾਇਤ ਕੀਤੀ ਕੋਈ?
ਮੈਂ ਐਸਡੀਐਮ ਸਾਹਿਬ ਨੂੰ ਕਿਹਾ ਜੀ, ਐਸਡੀਐਮ ਸਾਹਿਬ ਕਹਿੰਦੇ ਮੈਂ ਮੁਲਾਜ਼ਮ ਘੱਲ ਰਿਹਾ। ਪਤਾ ਨਹੀਂ ਹੁਣ ਘੱਲਦੇ ਆ ਕਿ ਨਹੀਂ ਘੱਲਦੇ। ਸਰਕਾਰ ਉਹਨਾਂ ਦੀ ਅੱਗੇ ਹੋਣਾ ਜੀ, ਕੁਛ ਨਹੀਂ ਹੋਣਾ।
ਚੋਣ ਕਰਦੇ ਹੋ ਤੁਸੀਂ?
ਮੈਂ ਚੋਣ ਕਮਿਸ਼ਨ ਤੋਂ ਮੰਗ ਇਹ ਕਰਦਾ ਕਿ ਜਿਹੜੇ ਉੱਥੇ ਮੁਲਾਜ਼ਮ ਨੇ, ਉਹਨਾਂ ਸਾਰਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਜਿਹੜਾ ਪੋਲਿੰਗ ਏਜੰਟ ਬੈਠਾ, ਉਹਤੇ ਵੀ ਕੀਤੀ ਜਾਵੇ, ਕਿਉਂਕਿ ਧੱਕੇ ਨਾਲ ਵੋਟਾਂ ਪਾਉਂਦੇ ਆ ਫੜ ਫੜ ਕੇ ਲੋਕਾਂ।
ਵੇਖੋ ਜੀ, ਗੱਲ ਜੋ ਸਿਸਟਮ ਪਹਿਲਾਂ ਸੀ ਇਹਨਾਂ ਨੇ ਬਣਾਇਆ ਵੀ ਲੋਕਾਂ ਦੇ ਕਾਗਜ਼ ਰਿਜੈਕਟ ਕਰਾ ਕੇ, ਲੋਕਾਂ ਦੀਆਂ ਫਾਈਲਾਂ ਚੁਕਾ ਕੇ, ਲੋਕਾਂ ਦੀਆਂ ਫਾਈਲਾਂ ਦੋ ਨੰਬਰ 'ਚ ਪਾਸੇ ਕਰਾ ਕੇ, ਜੋ ਪਹਿਲਾਂ ਕੀਤਾ ਸੀ ਉਹਦੇ ਨਾਲੋਂ ਵੱਧ ਕਰ ਰਹੇ ਆ। ਹੁਣ ਆ ਸਾਡੀ ਉਹ ਧੀਆ ਵਰਗੀ ਆ ਬੀਬੀ ਸਤਿਕਾਰਯੋਗ ਸੋਨੀਆ ਜੀ, ਭਿੱਟੇਵੱਡ ਬੂਥ ਤੇ, ਅੱਜ ਭਿੱਟੇਵੱਡ ਖੜੇ ਆ ਆਪਾਂ, ਭਿੱਟੇਵੱਡ ਬੂਥ ਤੇ ਸਾਡੇ ਅੰਦਰ ਪੋਲਿੰਗ ਜਿੱਥੇ ਹੋਣ ਡਈ ਆ, ਉਹ ਤਿੰਨ ਪੋਲਿੰਗ ਸਟੇਸ਼ਨ ਨੇ ਤੇ ਤਿੰਨਾਂ ਪੋਲਿੰਗ ਸਟੇਸ਼ਨਾਂ 'ਚ ਜਾ ਕੇ ਅੰਦਰ ਤੇ ਉਹ ਬੀਬਾ ਜੀ ਕਹਿੰਦੇ ਆ ਵੀ ਤੁਹਾਨੂੰ ਪਤਾ ਮੇਰੀ ਸਰਕਾਰ ਆ, ਮੈਂ ਸਭ ਕੁਝ ਚੁੱਕ ਸਕਦੀ ਆ, ਮੈਂ ਡੱਬੇ ਵੀ ਬਾਹਰ ਕੱਢ ਸਕਦੀ ਆ, ਮੈਂ ਸਭ ਕੁਝ ਕਰ ਸਕਦੀ ਆ, ਤੇ ਇੱਥੇ ਧੱਕਾ ਹੋਣ ਡਿਆ। ਉਹ ਫਿਰ ਸੰਗਤ ਸਾਰੀ ਨੇ ਆਖਿਆ ਵੀ ਧੱਕੇ ਵਾਲਾ ਕੋਈ ਬੰਦਾ ਇੱਕ ਤੇ ਦੱਸੋ ਜਿਹਨੇ ਧੱਕਾ ਕੀਤਾ। ਕੋਈ ਗੱਲ ਹੋਈ, ਕੋਈ ਵੋਟ ਇੱਕ ਸਿੰਗਲ ਵਨ ਵੋਟ ਦੀ ਹੋਈ ਆ। ਹੁਣ ਮਸਲਾ ਤੁਸੀਂ ਝਾਤੀ ਮਾਰ ਲਿਓ ਪਰਲੇ ਬੰਨੇ ਬੂਥ ਤੇ ਆ, ਤੁਸੀਂ ਉਹਨਾਂ ਦੇ ਅਹ, ਸਾਹਮਣੇ ਝਾੜੂ ਵਾਲੇ ਬੂਥ ਤੇ ਜੇ ਉਹਨਾਂ ਦੇ ਇੱਕ ਵੀ ਵੋਟਰ ਖੜਾ, ਉਹਨਾਂ ਦੇ ਪੋਲਿੰਗ ਏਜੰਟ ਨਹੀਂ ਲੱਭੇ ਉਹਦੇ ਬਹਾਉਣ ਲਈ। ਤੇ ਹੁਣ ਇੱਥੇ ਧੱਕੇ ਵਾਲੀ ਗੱਲ ਕਿਹੜੀ ਹੈ? ਲੋਕ ਇੱਕ ਇੱਕ ਪਾਸੇ ਹੋ ਕੇ ਵੋਟਾਂ ਪਾਉਂਦੇ ਆ। ਹੁਣ ਉਹਨਾਂ ਨੇ ਜਿਹੜਾ ਕੰਮ ਸਿਸਟਮ ਸ਼ੁਰੂ ਕੀਤਾ ਨਾ, ਉਹ ਸਿਸਟਮ ਜਿਹੜਾ ਉਹ ਜਿਸ ਤਰ੍ਹਾਂ ਮਾਲ ਸਾਹਿਬ ਦੱਸਣ ਡਏ ਆ ਵੀ ਉੱਥੇ ਇੱਕ ਬੰਨੇ ਆਪਣੇ ਪੋਲਿੰਗ ਜਿੱਥੇ ਇਹਨਾਂ ਦਾ ਦਬਾਅ ਜ਼ਿਆਦਾ, ਜਿੱਥੇ ਲੋਕੀ ਡਰ ਜਾਂਦੇ ਆ, ਉਹਨਾਂ ਨੂੰ ਡਰਾ ਕੇ ਇਹ ਕੰਮ ਕਰਦੇ ਵੀ ਅਸੀਂ ਆਪੇ ਵੋਟਾਂ ਪਾਈ ਜਾਂਦੇ ਆ, ਆਪੇ ਸਭ ਕੁਝ ਕਰੀ ਜਾਂਦੇ ਆ।
ਵਾਹਿਗੁਰੂ ਜੀ ਕਾ ਖਾਲਸਾ।
ਸੋ ਇੱਥੇ ਅਸੀਂ ਇਹਨਾਂ ਦਾ ਦਬਾਅ ਨਹੀਂ ਝੱਲਣਾ, ਅਸੀਂ ਇਹ ਪਰਵਾਹ ਨਹੀਂ ਕਰਨੀ। ਮਸਲਾ ਉਹ ਚਾਹੁੰਦੇ ਵੀ ਇੱਥੇ ਕੋਈ ਲੜਾਈ ਲੜੂਈ ਕਰਾ ਕੇ ਅਸੀਂ ਤੇ ਕੈਂਡੀਡੇਟ ਵੀ ਠੀਕ ਆ, ਸਾਰੇ ਠੀਕ ਬੈਠੇ ਪਿੰਡ ਵਾਲੇ। ਅੱਜ ਤੱਕ ਸਾਡੇ ਬੂਥਾਂ ਤੇ ਕਦੀ ਝਗੜਾ ਨਹੀਂ ਹੋਇਆ, ਅੱਜ ਤੱਕ ਸਿੰਗਲ ਵਨ ਨੂੰ। ਤੇ ਮੈਨੂੰ ਨਹੀਂ ਸਮਝ ਲੱਗਦੀ ਅੱਜ ਆਪਾਂ ਨਵੀਂ ਗੱਲ ਕਰਨੀ ਸ਼ੁਰੂ ਕਰ ਦਈਏ। ਮੈਂ ਇਹ
ਆਪਣੇ ਕੈਮਰੇ ਚੈੱਕ ਕਰਾ ਲਏ।
ਸਕੂਲ ਤੁਹਾਡੇ ਚੱਲ ਰਹੇ?
ਸਾਡੇ ਕੈਮਰੇ ਚੱਲ ਰਹੇ ਆ, ਕਿਉਂਕਿ ਅਸੀਂ ਸਤਰਕ ਹੋ ਕੇ ਬੈਠੇ ਆ। ਸਾਡੇ ਕੈਂਡੀਡੇਟ ਪੋਲਿੰਗ ਏਜੰਟ ਅੰਦਰ ਆ, ਸਾਡੇ ਸਾਰੇ ਸਤਰਕ ਹੋ ਕੇ ਬੈਠੇ ਆ, ਸਾਡੇ ਕੈਮਰੇ ਚੱਲ ਰਹੇ ਆ। ਤੇ ਇਹ ਤੁਹਾਨੂੰ ਦੱਸ ਦਿਆਂਗੇ, ਰਿਕਾਰਡਿੰਗ ਜਿਹੜੀ ਆ ਬੀਬਾ ਜੀ ਕਰਕੇ ਗਏ ਉਹ ਵੀ, ਔਰ ਬਾਅਦ ਚ ਸਟੇਜ ਤੇ ਬੋਲਣ ਦਾ ਆ ਬਾਹਰ ਹੋ ਕੇ ਸੰਗਤ ਨੂੰ ਵੀ ਝਾੜੂ ਵਾਲਾ ਬੜਾ ਕੰਮ ਕੀਤਾ ਜੀ, ਝਾੜੂ ਸਰਕਾਰ ਦੀ ਬੜੀ ਵੱਡੀ ਗੱਲ ਹੈ ਜੀ, ਅਕਾਲੀ ਦਲ ਨੇ ਕੀ ਕੀਤਾ ਜੀ, ਅਕਾਲੀ ਦਲ ਤੇ ਜੇ ਹੋ ਗਿਆ ਜੀ। ਸੋ ਇਹ ਗੱਲਾਂ ਅੱਜ ਪ੍ਰਚਾਰ ਵਾਲੀਆਂ ਨਹੀਂ, ਜ਼ਿੰਮੇਵਾਰੀ ਹੈ ਸਾਡੀ ਕੋਲ ਹਲਕੇ ਦੇ, ਆਪਾਂ ਇੰਚਾਰਜ ਹਾਂ ਝਾੜੂ ਵੱਲੋਂ। ਇਹਦਾ ਮਤਲਬ ਇਹ ਥੋੜਾ ਵੀ ਆਪਾਂ ਹੁਣ ਜਾ ਕੇ ਲੋਕਾਂ ਨੂੰ ਇੱਥੇ ਦਾਬੇ ਮਾਰਾਂਗੇ, ਲਕਾ ਕਰਾਂਗੇ।
ਨਹੀਂ ਜਿਵੇਂ
ਸੋ ਇਹ ਅਸੀਂ ਚਾਹੁੰਦੇ ਆ, ਅਸੀਂ ਅਹ, ਪ੍ਰਸ਼ਾਸਨ ਕੋਲੋਂ ਇਹ ਮੰਗ ਕਰਦੇ ਆ, ਚੋਣ ਕਮਿਸ਼ਨ ਕੋਲੋਂ, ਸਾਨੂੰ ਪਤਾ ਚੋਣ ਕਮਿਸ਼ਨ ਕੋਈ ਨਹੀਂ ਕਰਨਾ, ਕਿ ਜਿਹੜੀ ਇਹ ਗੱਲਾਂ ਇਹਨਾਂ ਨੂੰ ਰੋਕਣ ਲਈ ਐਸਡੀਐਮ ਸਾਹਿਬ ਨਾਲ ਫੋਨ ਤੇ ਗੱਲ ਹੋਈ ਆ, ਇਹ ਇਹਨਾਂ ਨੂੰ ਰੋਕਣ ਲਈ ਇਹ ਅਹ, ਅਫਸਰਾਂ ਨੂੰ ਇਹ ਹਦਾਇਤਾਂ ਕਰਨਾ ਹੁਣੇ ਹੀ ਵੀ ਆ ਕੇ ਆਰਾਮਦਾਰੀ ਨਾਲ ਲੋਕੀ ਵੋਟਾਂ ਪਾਉਣ, ਸਰਕਾਰ ਆਪਣੀ ਕਾਰਕਰਦਗੀ ਵੇਖੇ ਵੀ ਇਹਨੇ ਪੰਜਾਂ ਸਾਲਾਂ 'ਚ ਜਿਹੜਾ ਕੰਮ ਕੀਤਾ, ਚੌਂ ਸਾਲਾਂ 'ਚ ਇਹਨਾਂ ਦਾ ਅੱਗੇ ਆਉਣਾ, ਲੋਕਾਂ ਵੋਟਾਂ ਪਾਉਣੀਆਂ, ਉਸ ਗੱਲ ਨੂੰ ਪਾਉਣੀਆਂ। ਜੇ ਆਪਾਂ ਇਤਨੇ ਲੋਕਾਂ ਕੋਲ ਧੱਕੇ ਨਾਲ ਵੋਟਾਂ ਪਾ ਕੇ ਮੋਹਰਾਂ ਲਵਾ ਕੇ ਚਲੇ ਜਾਵਾਂਗੇ ਤਾਂ ਇਹਦਾ ਮਤਲਬ ਇਹ ਥੋੜਾ ਵੀ ਤੁਹਾਡਾ ਦੋ ਹਜ਼ਾਰ ਸਤਾਈ ਚ ਕੋਈ, ਦੋ ਹਜ਼ਾਰ ਸਤਾਈ ਚ ਕਦਾਚਿਤ ਇਹ ਸਰਕਾਰ ਨਹੀਂ ਆਉਣੀ। ਲੋਕਾਂ ਨੇ ਇਹਨਾਂ ਨੂੰ ਬਾਨਵੇਂ ਦਿੱਤੀਆਂ, ਜੇ ਦੋ ਰਹਿ ਜਾਣਗੇ ਤਾਂ ਸਾਨੂੰ ਫੜ ਲਿਓ, ਇਹ ਦੋ ਚੋਂ ਰਹਿ ਜਾਣੇ। ਪਤਾ ਨਹੀਂ ਕਿਉਂ ਇਹ ਗੱਲਾਂ ਕਰਦੇ ਆ। ਸੋ ਸਾਨੂੰ ਇਹ ਇਹ ਸਾਡੀ ਵੀ ਸਰਕਾਰ ਨੂੰ ਬੇਨਤੀ ਆ, ਆਪਣਾ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹ ਸਮੂਥਲੀ ਸਾਡੀ ਇਲੈਕਸ਼ਨ ਜਿਹੜੀ ਉਹ ਹੋ ਜਾਣੀ ਚਾਹੀਦੀ ਆ ਔਰ ਇੱਥੇ ਮੰਨੋ ਇਹਨਾਂ ਬੂਥਾਂ ਤੇ ਜ਼ਰੂਰ ਧਿਆਨ ਰੱਖਿਆ ਜਾਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੋਟਾਂ ਦਾ ਜਿਹੜਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਮੇਰੀ ਪੰਚਾਇਤ, ਮੈਂ ਮੋਹਰ ਸਿੰਘ ਸਰਪੰਚ ਚੈਨਪੁਰ ਤੋਂ। ਸਾਡੀ ਬਹੁਤ ਹੀ ਵਧੀਆ, ਬਹੁਤ ਹੀ ਵਧੀਆ ਤਰੀਕੇ ਨਾਲ ਬਹੁਤ ਪੋਲਿੰਗ ਹੋ ਰਹੀ ਆ। ਸਾਡੀ ਆਮ ਪਾਰਟੀ ਦੇ ਵਿੱਚ ਅਸੀਂ ਵੱਧ ਤੋਂ ਵੱਧ ਇੱਥੋਂ ਲੀਡ ਖੜਾਂਗੇ ਤੇ ਅਸੀਂ ਦਾਅਵਾ ਕਰਦੇ ਆ ਵੀ ਬੜੇ ਪਿਆਰ ਨਾਲ ਵੋਟਾਂ ਪੈਂਦੀਆਂ ਨੇ, ਕਿਸੇ ਦੇ ਇੱਕ ਦੂਜੇ ਦਾ ਵਧੀਕੀ ਨਹੀਂ ਹੋ ਰਹੀ।
ਇਹ ਕਿੰਨੀਆਂ ਵੋਟਾਂ ਨੇ ਤੁਹਾਡੇ ਪਿੰਡ ਦੀਆਂ?
ਇਹ ਜੀ ਨੌ ਸੌ ਤੇਈ।
ਤੇ ਹੁਣ ਤੱਕ ਕਿੰਨੀ ਪੋਲ ਹੋ ਚੁੱਕੀ?
ਇਹ ਜੀ ਸਾਢੇ ਤਿੰਨ ਸੌ ਚ ਪਲੱਸ ਹੋਈ ਹੈ ਜੀ। ਤਕਰੀਬਨ ਕਾਫੀ ਆਏਗੀ ਵੋਟ, ਵੱਧ ਤੋਂ ਵੱਧ ਵੋਟ ਪਏਗੀ ਜੀ।
ਬੂਥ ਤੁਹਾਡੇ ਲਾਗੇ ਲਾਗੇ ਲੱਗੇ ਸਾਂਝ ਚੱਲ ਰਿਹਾ।
ਹਾਂਜੀ, ਬੜੇ ਪਿਆਰ ਨਾਲ ਲੱਗੇ ਜੀ, ਕੋਈ ਉਹਦੇ ਵਿੱਚ ਉਨੀ ਨਿੱਕੀ ਨਹੀਂ ਹੋਈ ਜੀ। ਹਾਂਜੀ, ਮਤਲਬ ਆਪੋ ਆਪਣੇ ਕੰਮਾਂ ਤੇ ਗਏ ਨੇ ਉਧਰ, ਜਿੱਦਾਂ ਜਿੱਦਾਂ ਲੋਕਾਂ ਦਾ ਟਾਈਮ ਲੱਗਾ, ਬਿਲਕੁਲ ਕੋਈ ਅੰਦਰ ਰਸ਼ ਨਹੀਂ ਹੈਗਾ, ਕਿਸੇ ਦੀ ਕੋਈ ਕਿੰਤੂ ਪਰੰਤੂ ਨਹੀਂ ਹੈਗਾ, ਬਿਲਕੁਲ ਪਿਆਰ ਨਾਲ ਸਾਰੇ ਵੋਟਾਂ ਪਾ ਰਹੇ ਜੀ। ਪਰ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।